ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਚੰਡੀਗੜ੍ਹ 'ਚ ਕਿਸਾਨ ਜਥੇਬੰਦੀਆਂ ਨੇ ਕੀਤੀ ਪ੍ਰੈਸ ਕਾਨਫਰੰਸ, ਕਿਹਾ ਸ਼ੰਭੂ ਬਾਰਡਰ ਖੋਲ੍ਹਦਿਆਂ ਹੀ ਜਾਣਗੇ ਦਿੱਲੀ। ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਣਗੇ Sukhbir Badal, ਬਾਗੀ ਧੜੇ ਨੇ ਫੈਸਲੇ ਦਾ ਕੀਤਾ ਸਵਾਗਤ। ਅੰਮ੍ਰਿਤਪਾਲ ਨੇ ਜੇਲ੍ਹ ਦੇ ਵਿੱਚੋਂ ਲਿਖੀ ਸਪੀਕਰ ਓਮ ਬਿਰਲਾ ਨੂੰ ਚਿੱਠੀ, ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਮੰਗੀ ਇਜਾਜ਼ਤ। Akali Dal ਦੇ ਰੇੜਕੇ ਵਿਚਾਲੇ Ravneet Bittu ਦਾ ਬਿਆਨ, ਕਿਹਾ Akali Dal ਦਾ ਜ਼ਿੰਦਾ ਰਹਿਣਾ ਜ਼ਰੂਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਕਿਸਾਨ ਆਗੂਆਂ ਦੇ ਵੱਲੋਂ ਵਿਚਾਰ ਪੇਸ਼ ਕੀਤੇ ਗਏ ਨੇ। ਇੱਥੇ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਹਰਿਆਣਾ ਸਰਕਾਰ ਦੇ ਵੱਲੋਂ ਸ਼ੰਭੂ ਬਾਰਡਰ ਖੋਲ੍ਹਣ ਦੀ ਬਜਾਏ ਸੁਪਰੀਮ ਕੋਰਟ ਦਾ ਰੁਖ ਕਰਨ ਦੇ ਉੱਤੇ ਵੀ ਟਿੱਪਣੀ ਕੀਤੀ। ਉਹਨਾਂ ਕਿਹਾ ਕਿ ਜਿਵੇਂ ਹੀ ਸ਼ੰਭੂ ਬਾਰਡਰ ਖੁੱਲ੍ਹ ਜਾਣਗੇ ਤਾਂ ਕਿਸਾਨ ਆਪਣਾ ਸਮਾਨ ਚੁੱਕਣਗੇ ਤੇ ਦਿੱਲੀ ਵੱਲ ਰਵਾਨਾ ਹੋ ਜਾਣਗੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਚੰਡੀਗੜ੍ਹ ਵਿੱਚ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਹਰਿਆਣਾ ਸਰਕਾਰ ਉੱਤੇ ਟਿੱਪਣੀ ਕੀਤੀ ਏ। ਉਹਨਾਂ ਦੱਸਿਆ ਕਿ ਹਾਈ ਕੋਰਟ ਨੇ ਕਿਸ ਤਰੀਕੇ ਨਾਲ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਖੋਲ੍ਹਣ ਦੇ ਹੁਕਮ ਦਿੱਤੇ ਸਨ, ਜਿਸ ਦੀ ਆਖਰੀ ਤਾਰੀਖ ਅੱਜ ਸੀ, ਪਰ ਹਰਿਆਣਾ ਸਰਕਾਰ ਨੇ ਬਾਰਡਰ ਖੋਲ੍ਹਣ ਦੀ ਬਜਾਏ ਸੁਪਰੀਮ ਕੋਰਟ ਦਾ ਰੁਖ ਇਖਤਿਆਰ ਕਰਨਾ ਜ਼ਿਆਦਾ ਸਹੀ ਸਮਝਿਆ। ਡੱਲੇਵਾਲ ਦਾ ਕਹਿਣਾ ਸੀ ਕਿ ਜਦੋਂ ਬਾਰਡਰ ਖੋਲ੍ਹ ਦਿੱਤੇ ਜਾਣਗੇ ਤਾਂ ਕਿਸਾਨ ਦਿੱਲੀ ਵੱਲ ਕੂਚ ਕਰਨਾ ਸ਼ੁਰੂ ਕਰ ਦੇਣਗੇ। ਉਹਨਾਂ ਨੂੰ ਸਮਾਨ ਸਮੇਟਣ ਦੇ ਵਿੱਚ ਸਮਾਂ ਜ਼ਰੂਰ ਲੱਗੇਗਾ, ਪਰ ਉਹ ਦਿੱਲੀ ਜ਼ਰੂਰ ਜਾਣਗੇ।
ਮਾਨਯੋਗ ਸੁਪਰੀਮ ਕੋਰਟ ਨੇ ये कहा, ਹਾਈ ਕੋਰਟ ने ये कहा कि ये रास्ता हरियाणा गवर्नमेंट तुरंत खोले विद इन वीक, और उसके बाद हरियाणा गवर्नमेंट सुप्रीम कोर्ट में जाती है, तो इसका अर्थ ये निकलता है, स्पष्ट हो गया। मैं हमने पहले भी ये कही थी बात कि रास्ता किसानों ने ना रोका था, ना रास्ता रोकने की कोई हमारी भावना थी, लेकिन हम तो दिल्ली के लिए निकले थे। रास्ता तो हमारे आने से पाँच दिन छः दिन पहले ही बंद हो गया था। तो किसानों को बदनाम करने के लिए एक नैरेटिव सिरजने का प्रयास किया गया। तो अब हमारे सभी भाइयों को, और ख़ास तौर पर मैं ये कहूँगा व्यापारी भाइयों को, वैसे उनको समझ भी आ रही है, आने लगी है, उनको सबको मिलकर हरियाणा गवर्नमेंट के ऊपर दबाव बनाना चाहिए कि वो रास्ता खोलें और हम अपना प्रोटेस्ट करने का जो हमारा दिल्ली का प्रोग्राम है वो कर पाएँ। ये हमारा फैसला है कि जब भी रास्ता खुलता है, जब भी रास्ता खुलता है, रास्ता खुलने के बाद हम अपना ताम जाम इकट्ठा करेंगे, सामान इकट्ठा करेंगे। वो सारा सामान आप सबने हमारे से ज़्यादा देखा है, घर बन चुके हैं, उनको इकट्ठा करने पे थोड़ा समय लगेगा। सिर्फ उतना समय हम लेंगे और उसके बाद हमारा प्रोग्राम है जो हम दिल्ली की तरफ मतलब कूच करेंगे।
ਜ਼ਿਕਰ ਖਾਸ ਹੈ ਕਿ ਹਰਿਆਣਾ ਸਰਕਾਰ ਦੀ ਪਟੀਸ਼ਨ ਉੱਤੇ ਸੁਪਰੀਮ ਕੋਰਟ ਕੀ ਫੈਸਲਾ ਲੈਂਦੀ ਹੈ, ਇਹ ਵੀ ਵੇਖਣਯੋਗ ਹੋਵੇਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਣਗੇ, ਜਿਸ ਤੋਂ ਬਾਅਦ ਅਰਸ਼ਦੀਪ ਕਲੇਰ ਨੇ ਕਿਹਾ ਕਿ ਪੰਦਰਾਂ ਦਿਨ ਦਾ ਸਮਾਂ ਖਤਮ ਹੋਣ ਤੋਂ ਪਹਿਲਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ Sukhbir Badal ਜਾਣਗੇ ਤੇ ਜਵਾਬ ਦੇਣਗੇ। ਬੀਬੀ ਜਗੀਰ ਕੌਰ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। Sukhbir Badal ਨੇ ਟਵੀਟ ਕਰਕੇ ਲਿਖਿਆ ਹੈ ਕਿ ਇੱਕ ਸ਼ਰਧਾਵਾਨ ਤੇ ਨਿਮਾਣੇ ਸਿੱਖ ਵਜੋਂ ਮੇਰਾ ਰੋਮ ਰੋਮ ਅਤੇ ਸਵਾਸ ਸਵਾਸ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਮੀਰੀ ਪੀਰੀ ਦੇ ਸਰਵ ਉੱਚ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਿਤ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਦਾਸ ਅਥਾਹ ਸ਼ਰਧਾ ਅਤੇ ਨਿਮਰਤਾ ਤਹਿਤ ਸਰਵ ਉੱਚ ਅਸਥਾਨ ਤੇ ਪੇਸ਼ ਹੋਵੇਗਾ। ਜਿਸ ਉੱਤੇ ਸ਼੍ਰੋਮਣੀ Akali Dal ਦੇ ਸਪੋਕਸਪਰਸਨ ਅਰਸ਼ਦੀਪ ਕਲੇਰ ਨੇ ਵੀ ਸਪਸ਼ਟੀਕਰਨ ਦਿੱਤਾ ਹੈ।
ਦੇਖੋ, ਅਕਾਲ ਤਖਤ ਸਾਹਿਬ ਮਹਾਨ ਹੈ, ਸਾਡੀ ਸ਼ਾਨ ਹੈ ਅਕਾਲ ਤਖਤ ਸਾਹਿਬ ਪੰਥ ਦੀ, ਤੇ ਹਰ ਇੱਕ ਸਿੱਖ ਦੇਸ਼ ਵਿਦੇਸ਼ ਚੋਂ ਕਿਤੇ ਵੀ ਬੈਠਾ ਹੈ, ਉਹਦਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤੇ ਸ਼੍ਰੋਮਣੀ Akali Dal ਦੀ ਸਮੁੱਚੀ ਲੀਡਰਸ਼ਿਪ ਤਾਂ ਕੂਕਰ ਹੈ ਗੁਰੂ ਦੇ ਦਰ ਦੀ। ਸੋ ਅਕਾਲ ਤਖਤ ਸਾਹਿਬ ਤਾਂ ਕਾਂ ਦੇ ਹੱਥ ਵੀ ਸਾਨੂੰ ਕੋਈ ਆਦੇਸ਼ ਦੇ ਭੇਜਣ ਤਾਂ Akali Dal ਦੀ ਲੀਡਰਸ਼ਿਪ ਨੰਗੇ ਪੈਰੀ ਸੀਸ ਨਿਵਾ ਕੇ ਉੱਥੇ ਭੱਜੀ ਜਾਊਗੀ।
ਜੀ
ਸੋ ਜੋ ਵੀ ਸਿੰਘ ਸਾਹਿਬਾਨਾਂ ਦਾ ਆਦੇਸ਼ ਹੈ, ਉਹ ਆਦੇਸ਼ ਦੀ ਇਨ ਬਿਨ ਪਾਲਣਾ ਕਰਦੇ ਹੋਏ ਸ਼੍ਰੋਮਣੀ Akali Dal ਦੇ ਪ੍ਰਧਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਜਾ ਕੇ ਨਤਮਸਤਕ ਹੋਣਗੇ।
ਜੀ। ਕੋਈ ਕਲੇਰ ਸਾਹਿਬ, ਸਮਾਂ ਬਾਅਦ ਕੀਤਾ ਗਿਆ ਵੀ ਇਹ ਤਰੀਕ ਨੂੰ ਪੇਸ਼ ਹੋਣਗੇ ਜੀ ਪ੍ਰਧਾਨ ਸਾਹਿਬ?
ਦੇਖੋ, ਪੰਦਰਾਂ ਦਿਨ ਦਾ ਸਮਾਂ ਅਕਾਲ ਤਖਤ ਸਾਹਿਬ ਨੇ ਦਿੱਤਾ ਔਰ ਉਸ ਟਾਈਮ ਫਰੇਮ ਦੇ ਵਿੱਚ ਹੀ, ਉਸ ਤੋਂ ਬਹੁਤ ਪਹਿਲਾਂ ਹੀ ਸ਼੍ਰੋਮਣੀ Akali Dal ਦੇ ਪ੍ਰਧਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋਣਗੇ।
ਜੀ, ਸ਼ੁਕਰੀਆ ਜੀ।
ਸ਼੍ਰੋਮਣੀ Akali Dal ਦੇ ਵੱਖਰੇ ਧੜੇ ਦੇ ਵਿੱਚ ਸ਼ਾਮਿਲ ਹੋਈ ਬੀਬੀ ਜਗੀਰ ਕੌਰ ਨੇ ਵੀ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਨਾਲ ਹੀ ਮਨਪ੍ਰੀਤ ਇਆਲੀ ਦੀ ਚੁੱਪੀ ਦੇ ਉੱਤੇ ਵੀ ਬੀਬੀ ਜਗੀਰ ਕੌਰ ਨੇ ਪ੍ਰਤੀਕਰਮ ਦਿੱਤਾ।
ਦੇਖੋ, ਕੌਮ ਦੇ ਵਿੱਚ ਜਿਹੜੀ ਪਈ ਦੁਬਿਧਾ ਉਹ ਖਤਮ ਹੋਣੀ ਚਾਹੀਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਉਹਨਾਂ ਨੂੰ ਹੁਕਮ ਆਇਆ, ਸਰਵਉੱਚ ਸਥਾਨ ਹੈ ਸਾਡਾ, ਹਰ ਸਿੱਖ ਦਾ ਸੀਸ ਝੁਕਦਾ, ਹਰ ਸਿੱਖ ਨੂੰ ਸ਼ਰਧਾ ਨਾਲ ਜਾ ਕੇ ਉੱਥੇ ਆਪਣਾ ਜਵਾਬ ਦੇਣਾ ਚਾਹੀਦਾ।
ਜੀ। ਸੋ ਬੀਬੀ ਜੀ, ਅਗਰ ਉਹਨਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਆਉਂਦਾ ਤਾਂ ਲੱਗਦਾ Akali Dal ਇਕੱਠਾ ਹੋ ਸਕਦਾ ਜੀ, ਉਹਨਾਂ ਤੇ ਕਿਤੇ ਵਿਚਾਰ ਕੀਤੀ ਜਾ ਸਕਦੀ ਹੈ ਮੁੜ ਤੋਂ?
ਦੇਖੋ, ਸ਼੍ਰੋਮਣੀ Akali Dal ਵੈਸੇ ਹੀ ਅਸੀਂ ਵੀ ਸ਼੍ਰੋਮਣੀ Akali Dal ਹੀ ਹਾਂ ਜੀ।
ਜੀ।
ਅਸੀਂ ਕਦੇ ਕਿਹਾ ਨਹੀਂ ਸ਼੍ਰੋਮਣੀ Akali Dal ਤੋਂ ਬਾਹਰ। ਅਸੀਂ ਤੇ ਜਿਹੜੀਆਂ ਕਮੀਆਂ ਆਈਆਂ ਨੇ, ਕੰਮਾਂ 'ਚ ਘਾਟਾਂ ਆਈਆਂ ਨੇ, ਉਹਦੀ ਵਰਕਿੰਗ 'ਚ ਫਰਕ ਪਿਆ, ਅਸੀਂ ਤੇ ਉਹ ਸੁਧਾਰ ਕਰਨ ਵਾਸਤੇ ਤੁਰੇ ਹਾਂ।
ਜੀ।
ਬੀਬੀ ਜੀ, ਅਯਾਲੀ ਸਾਹਿਬ ਚੁੱਪ ਬੈਠੇ ਨੇ।
ਕੋਈ ਗੱਲ ਨਹੀਂ ਜੀ, ਨਾਲ ਨਾਲ ਹੀ ਨੇ ਸਾਰੇ ਉਹ ਉਹਨਾਂ ਦੇ ਕਾਰੋਬਾਰ ਹੁੰਦੇ ਆ ਨਾ ਜੀ, ਕਾਰੋਬਾਰ ਕਰਕੇ ਫਿਰ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਚੱਲਦੇ।
ਉਹਨਾਂ ਦਾ ਜੀ।
ਵੇਖਣਾ ਹੋਵੇਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਜਵਾਬਾਂ ਦੇ ਵਿੱਚ ਕੀ ਪੱਖ ਪੇਸ਼ ਕਰਦੇ ਨੇ ਤੇ ਉਸ ਤੋਂ ਬਾਅਦ ਜਥੇਦਾਰ ਕੀ ਫੈਸਲਾ ਲੈਂਦੇ ਨੇ। ਮੌਨਸੂਨ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਨੂੰ ਲੈ ਕੇ ਅੰਮ੍ਰਿਤਪਾਲ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਸਪੀਕਰ ਓਮ ਬਿਰਲਾ ਨੂੰ ਇੱਕ ਈਮੇਲ ਦੇ ਰਾਹੀਂ ਚਿੱਠੀ ਲਿਖੀ ਹੈ, ਜਿਸ ਵਿੱਚ ਮੌਨਸੂਨ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਮੰਗੀ ਗਈ ਹੈ। ਇੱਥੇ ਹੀ ਅੰਮ੍ਰਿਤਪਾਲ ਦੇ ਵਕੀਲ ਨੇ ਜਾਣਕਾਰੀ ਦਿੱਤੀ ਹੈ ਕਿ ਇਜਾਜ਼ਤ ਮਿਲਣ ਤੋਂ ਬਾਅਦ ਅੰਮ੍ਰਿਤਸਰ ਦੇ ਡੀਸੀ ਦੇ ਕੋਲੋਂ ਵੀ ਇਜਾਜ਼ਤ ਲਈ ਜਾਵੇਗੀ ਤੇ ਦੂਜੇ ਪਾਸੇ ਐਨਐਸਏ ਦੇ ਵਾਧੇ ਨੂੰ ਲੈ ਕੇ ਵਕੀਲ ਨੇ ਜਾਣਕਾਰੀ ਦਿੱਤੀ ਹੈ ਕਿ ਜੇਕਰ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਵਧਾਇਆ ਜਾਂਦਾ ਹੈ ਤਾਂ ਫਿਰ ਜਥੇਬੰਦੀ ਸੁਪਰੀਮ ਕੋਰਟ ਦਾ ਰੁਖ ਇਖਤਿਆਰ ਕਰੇਗੀ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਨੇ ਮੌਨਸੂਨ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਸਪੀਕਰ ਓਮ ਬਿਰਲਾ ਨੂੰ ਚਿੱਠੀ ਲਿਖੀ ਏ। ਦੱਸ ਦਈਏ ਕਿ ਲੋਕ ਸਭਾ ਦਾ ਮੌਨਸੂਨ ਸੈਸ਼ਨ ਬਾਈ ਜੁਲਾਈ ਨੂੰ ਸ਼ੁਰੂ ਹੋਵੇਗਾ। ਅੰਮ੍ਰਿਤਪਾਲ ਨੇ ਸਪੀਕਰ ਓਮ ਬਿਰਲਾ ਤੋਂ ਇਜਾਜ਼ਤ ਮੰਗੀ ਹੈ ਕਿ ਉਹ ਆਪਣੇ ਮੁੱਦੇ ਲੋਕ ਸਭਾ ਦੇ ਵਿੱਚ ਚੁੱਕਣੇ ਚਾਹੁੰਦੇ ਨੇ, ਜਿਸ ਕਰਕੇ ਉਹਨਾਂ ਨੂੰ ਲੋਕ ਸਭਾ ਸੈਸ਼ਨ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਨਾਲ ਹੀ ਅੰਮ੍ਰਿਤਪਾਲ ਦੀ ਐਨਐਸਏ ਨੂੰ ਲੈ ਕੇ ਵੀ ਉਹਨਾਂ ਦੇ ਵਕੀਲ ਅਜੇ ਪਾਲ ਨੇ ਜਾਣਕਾਰੀ ਸਾਂਝੀ ਕੀਤੀ।
ਹਾਂਜੀ ਮੈਮ, ਇਹ ਨਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਜਿਹੜੇ ਮੁਖੀ ਆ, ਖਡੂਰ ਸਾਹਿਬ ਤੋਂ ਸੰਸਦ ਮੈਂਬਰ ਨੇ, ਇਹਨਾਂ ਨੇ ਸਪੀਕਰ ਜਿਹੜੇ ਨੇ ਓਮ ਬਿਰਲਾ ਜੀ, ਉਹਨਾਂ ਨੂੰ ਚਿੱਠੀ ਲਿਖੀ ਆ ਕਿ ਬਾਈ ਜੁਲਾਈ ਤੋਂ ਜਿਹੜਾ ਇਜਲਾਸ ਸ਼ੁਰੂ ਹੋਣ ਵਾਲਾ ਵਾ ਉਹਦੇ 'ਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਹੈ, ਤਾਂ ਜੋ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਮੁਸ਼ਕਲਾਂ ਨੇ ਜੋ ਸਰਕਾਰ ਅੱਗੇ ਰੱਖ ਸਕਣ, ਜੋ ਸਿੱਖ ਪੰਥ ਦੀਆਂ ਮੁਸ਼ਕਲਾਂ ਨੇ ਆ ਰਹੀਆਂ ਨੇ ਜਾਂ ਹੋਰ ਜਿਹੜੀਆਂ ਗਤੀਵਿਧੀਆਂ ਅੱਗੇ ਚਲਾਉਣੀਆਂ ਨੇ ਉਹਦੀਆਂ ਸਮੱਸਿਆਵਾਂ ਜਿਹੜੀਆਂ ਚੱਲ ਰਹੀਆਂ ਨੇ ਉਹਦੇ ਸੰਬੰਧੀ ਭਾਈ ਸਾਹਿਬ ਕਹਿੰਦੇ ਕਿ ਅਸੀਂ ਇਜਾਜ਼ਤ ਮੰਗੀ ਹੈ ਕਿ ਸਾਨੂੰ ਉੱਥੇ ਆਉਣ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਸਾਰੀਆਂ ਹੀ ਜਿਹੜੀਆਂ ਸਿੱਖ ਪੰਥ ਦੀਆਂ ਜਾਂ ਹੋਰ ਵੀ ਜੋ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੇ ਉਹ ਸਪੀਕਰ ਸਾਹਮਣੇ ਦੱਸ ਸਕਣਗੇ।
ਜੀ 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 ਵਕੀਲ ਸਾਹਿਬ, ਲੱਗਦਾ ਹੈ ਕਿ ਹਰ ਵਾਰ ਜਦੋਂ ਸੈਸ਼ਨ ਹੋਊਗਾ ਜਾਂ ਜਦੋਂ ਵੀ ਕੋਈ ਕੰਮ ਹੋਣਗੇ, ਬਤੌਰ ਸਾਂਸਦ ਆਪਣੀਆਂ ਜਦੋਂ ਸੇਵਾਵਾਂ ਨਿਭਾਉਣੀਆਂ ਹੋਣਗੀਆਂ ਜਾਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੋਣਗੀਆਂ ਤਾਂ ਵੱਖ-ਵੱਖ ਥਾਵਾਂ ਤੋਂ ਇਜਾਜ਼ਤ ਲੈਣੀ ਪਵੇਗੀ। ਜੇ ਹੁਣ ਇਜਾਜ਼ਤ ਮਿਲ ਜਾਂਦੀ ਹੈ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਤਾਂ ਫਿਰ ਜ਼ਮਾਨਤ ਵਾਸਤੇ ਜਾਂ ਜੇਲ੍ਹ ਚੋਂ ਬਾਹਰ ਆਉਣ ਵਾਸਤੇ ਫਿਰ ਇਜਾਜ਼ਤ ਲੈਣੀ ਪਵੇਗੀ।
ਹਾਂਜੀ ਹਾਂਜੀ, ਇਹ ਹਰ ਵਾਰੀ ਇਹੀ ਪ੍ਰੋਸੀਜਰ ਫੋਲੋ ਕਰਨਾ ਪੈਣਾ ਆ। ਤੇ ਜਿੰਨਾ ਚਿਰ ਐਨ ਐਸ ਏ ਲੱਗੀ ਹੈ ਉਹਨਾਂ ਚਿਰ ਇਹ ਹਰ ਵਾਰੀ ਇਹ ਜਿਹੜਾ ਪ੍ਰੋਸੀਜਰ ਫੋਲੋ ਕਰਕੇ ਇਹ ਮੰਗ ਪੱਤਰ ਦੇ ਕੇ ਫਿਰ ਹੀ ਡੀ ਸੀ ਅੰਮ੍ਰਿਤਸਰ ਵੱਲੋਂ ਫਿਰ ਇਹਨਾਂ ਦੀ ਇਹ ਮੰਗ ਮੰਨੀ ਜਾਊਗੀ, ਫਿਰ ਅੱਗੇ ਪ੍ਰੋਸੀਜਰ ਨਾਲ ਹਰ ਵਾਰੀ ਇਹ ਮੰਗਣੀ ਪੈਣੀ ਹੈ ਜੀ।
ਜੀ ਜੀ ਸੋ ਲੱਗਦਾ ਨਹੀਂ ਕਿ ਅਦਾਲਤ ਦੇ ਵਿੱਚ ਅਦਾਲਤ ਦਾ ਰੁਖ ਕਰਨਾ ਚਾਹੀਦਾ, ਅਦਾਲਤ ਦੇ ਵਿੱਚ ਜਾ ਕੇ ਜ਼ਮਾਨਤ ਜਿਹੜੀ ਹੈ ਪੱਕੇ ਤੌਰ ਤੇ ਮੰਗਣੀ ਚਾਹੀਦੀ ਹੈ ਜਾਂ ਫਿਰ ਐਨ ਐਸ ਏ ਹਟਾਉਣ ਨੂੰ ਲੈ ਕੇ ਕੋਈ ਕਦਮ ਚੁੱਕਣੇ ਚਾਹੀਦੇ ਨੇ?
ਮੈਮ, ਉਹ ਚੱਲ ਰਿਹਾ ਹੈ, ਭਾਈ ਸਾਹਿਬ ਦਾ ਜੋ ਕੇਸ ਲੱਗਾ ਹੋਇਆ ਹੈ ਕੋਰਟ 'ਚ, ਉਹ ਚੱਲ ਰਿਹਾ ਹੈ।
ਜੀ
ਉਹ ਇਹਨਾਂ ਦੀ ਐਨ ਐਸ ਏ ਨੂੰ ਖਤਮ ਹੋਣ ਵਾਲੀ ਹੈ ਵੈਸੇ ਤਾਂ।
ਜੀ।
ਹੁਣ ਉਹ 'ਚ ਵੇਖਿਆ ਜਾਊਗਾ ਕਿ ਸਰਕਾਰ, ਪੰਜਾਬ ਸਰਕਾਰ ਕੀ ਕਰਦੀ ਹੈ, ਐਨ ਐਸ ਏ 'ਚ ਵਾਧਾ ਕਰਦੀ ਜਾਂ ਕੀ ਜਵਾਬਦੇਹ ਪੇਸ਼ ਕਰਦੀ ਆ। High court, Punjab and Haryana high court 'ਚ ਕੇਸ ਲੱਗਾ ਹੈ, ਉਹਦੇ 'ਚ ਪੰਜਾਬ ਸਰਕਾਰ ਵੱਲੋਂ ਹੀ ਦੱਸਿਆ ਜਾਣਾ ਆ ਕਿ ਇਹਨਾਂ ਦੀ ਐਨ ਐਸ ਏ ਚੌਵੀ ਜਿਹੜੀ ਪੱਚੀ ਤੱਕ ਜਿਹੜੀ ਵਧਾਈ ਗਈ ਹੈ ਬਾਕੀ ਸਿੰਘਾਂ ਦੀ, ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਵਧਾਈ ਗਈ ਹੈ।
ਜੀ ਜੀ
ਉਸ ਤੋਂ ਬਾਅਦ ਹੀ ਅਗਲਾ ਪ੍ਰੋਸੈਸ ਸ਼ੁਰੂ ਹੋਏਗਾ। ਉਸ ਤੋਂ ਬਾਅਦ ਫਿਰ ਜੇ ਵਧਾਈ ਜਾਊਗੀ, ਫਿਰ ਅਸੀਂ ਸੁਪਰੀਮ ਕੋਰਟ ਵੱਲ ਰੁਖ ਕਰਾਂਗੇ। ਸੁਪਰੀਮ ਕੋਰਟ 'ਚ ਫਿਰ ਪਟੀਸ਼ਨ ਪਾਵਾਂਗੇ ਵੀ ਐਨ ਐਸ ਏ ਖਤਮ ਕੀਤੀ ਜਾਏ, ਕਿ ਚੁਣੇ ਹੋਏ ਨੁਮਾਇੰਦੇ ਦੀ ਐਨ ਐਸ ਏ ਨਹੀਂ ਲੱਗਣੀ ਚਾਹੀਦੀ।
ਜੀ।
ਵੇਖਣਾ ਹੋਵੇਗਾ ਕਿ ਅੰਮ੍ਰਿਤਪਾਲ ਨੂੰ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਜਾਂ ਫਿਰ ਨਹੀਂ। ਸ਼੍ਰੋਮਣੀ Akali Dal ਦੇ ਉੱਤੇ ਸੰਕਟ ਦੇ ਬਾਦਲ ਮੰਡਰਾ ਰਹੇ ਨੇ। ਅਜਿਹੇ ਦੇ ਵਿੱਚ ਰਾਜ ਮੰਤਰੀ Ravneet Bittu ਨੇ ਸ਼੍ਰੋਮਣੀ Akali Dal ਦੀ ਹਮਾਇਤ ਦੇ ਲਈ ਇੱਕ ਬਿਆਨ ਦਿੱਤਾ ਹੈ। Ravneet Bittu ਦਾ ਕਹਿਣਾ ਹੈ ਕਿ ਸ਼੍ਰੋਮਣੀ Akali Dal ਦਾ ਜ਼ਿੰਦਾ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬਹੁਤ ਪੁਰਾਣੀ ਪਾਰਟੀ ਹੈ ਤੇ ਕੁਝ ਮਾੜੇ ਲੋਕਾਂ ਨੇ ਇਸ ਪਾਰਟੀ ਦੀ ਛਵੀ ਨੂੰ ਖਰਾਬ ਕਰਕੇ ਰੱਖ ਦਿੱਤਾ ਹੈ। ਪੰਜਾਬ ਦੀ ਇੱਕ ਸੌ ਚਾਰ ਸਾਲ ਪੁਰਾਣੀ ਖੇਤਰੀ ਪਾਰਟੀ ਦੀ ਹੋਂਦ ਨੂੰ ਖਤਰਾ ਦੱਸਿਆ ਜਾ ਰਿਹਾ ਹੈ। ਸ਼੍ਰੋਮਣੀ Akali Dal ਦੇ ਉੱਤੇ ਮੰਡਰਾ ਰਹੇ ਖਤਰੇ ਦੇ ਬੱਦਲਾਂ ਤੋਂ ਬਾਅਦ ਰਾਜ ਮੰਤਰੀ Ravneet Bittu ਨੇ ਵੀ ਟਿੱਪਣੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਸ਼੍ਰੋਮਣੀ Akali Dal ਰਹਿਣੀ ਚਾਹੀਦੀ ਹੈ, ਕਿਉਂਕਿ ਪਾਰਟੀ ਨੇ ਬਹੁਤ ਸਾਰੇ ਚੰਗੇ ਕੰਮ ਵੀ ਕੀਤੇ ਨੇ, ਪਰ ਹੁਣ ਪਾਰਟੀ ਵਿੱਚ ਕੁਝ ਮਾੜੇ ਲੋਕ ਆ ਗਏ ਨੇ, ਜਿਨ੍ਹਾਂ ਕਰਕੇ ਪਾਰਟੀ ਦਾ ਮਿਆਰ ਡਿੱਗ ਰਿਹਾ ਹੈ।
Akali Dal ਆ ਜਿਹੜਾ, ਉਹ ਪੰਜਾਬ 'ਚ ਜ਼ਰੂਰ ਰਹਿਣਾ ਚਾਹੀਦਾ। Akali Dal ਰਹਿਣਾ ਇੱਕ ਬਹੁਤ ਪੁਰਾਣੀ, ਸਭ ਤੋਂ ਪੁਰਾਣੀ ਪਾਰਟੀ ਆ, ਤੇ ਇਸ ਕਰਕੇ ਪੰਜਾਬ 'ਚ Akali Dal ਦਾ ਕੋਈ ਜਿੱਤਣ ਹਾਰਨ ਦੀ ਗੱਲ ਨਹੀਂ ਹੁੰਦੀ। ਨਹੀਂ, ਇਸ ਵੇਲੇ ਤਾਂ ਦੇਖੋ Akali Dal ਬਾਦਲ ਆ, ਹੋਰ Akali Dal ਤਾਂ ਕੋਈ ਹੈ ਨਹੀਂਗਾ ਜਿਹੜਾ ਪਿਛਲੇ ਦਿਨਾਂ ਤੋਂ ਸੱਤਾ 'ਚ ਰਾਜ ਕਰ ਰਿਹਾ ਜਾਂ ਜਿਹਦੀ ਜਿਹਦਾ ਕੇਡਰ ਆ। ਇਸ ਕਰਕੇ ਉਹ ਉਹਨਾਂ ਦੀ Akali Dal ਬਾਦਲ ਦੇ ਥੱਲੇ ਹੀ ਸਾਰੇ ਨੇ। ਹਜੇ ਕਿਸੇ ਨੇ ਇਹ ਤਾਂ ਕਿਹਾ ਨਹੀਂ ਵੀ ਅਸੀਂ Akali Dal ਬਾਦਲ ਤੋਂ ਬਾਹਰ ਆ, ਲੜ ਤਾਂ Akali Dal ਬਾਦਲ ਦੇ ਅੰਦਰ ਹੀ ਰਹੇ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਨਾਲੋਂ, ਲੜਾਈ ਨਾਲੋਂ ਵੱਡਾ Akali Dal ਦਾ ਰਹਿਣਾ ਪੰਜਾਬ ਲਈ ਜ਼ਰੂਰੀ ਆ। ਇਹ ਹਿੰਦੂ ਸਿੱਖ ਭਾਈਚਾਰੇ ਏਕਤਾ ਲਈ ਬੜੀ ਜ਼ਰੂਰੀ ਆ, ਬਾਰਡਰ ਸਟੇਟ ਹੋਣ ਨਾਤੇ Akali Dal ਦਾ, ਕਿਉਂਕਿ Akali Dal ਨੇ ਬੜੇ, ਅੱਜ ਦੀ ਗੱਲ ਨਹੀਂ, ਬਹੁਤ ਪੁਰਾਣੇ ਬਹੁਤ ਚੰਗੇ ਕੰਮ ਵੀ ਕੀਤੇ Akali Dal ਨੇ। ਇਹ ਤਾਂ ਹੁਣ ਲੋਕ ਮਾੜੇ ਆ ਗਏ ਵਿੱਚ, ਜਿਨ੍ਹਾਂ ਦੇ ਕਰਕੇ ਪ੍ਰੋਬਲਮਾਂ ਹੋਈਆਂ, ਪਰ ਚੱਲਦਾ ਇਹ। ਪਰ ਮੈਨੂੰ ਲੱਗਦਾ ਜ਼ਰੂਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਚਾਹੇ ਪੰਜ ਸਿੰਘ ਸਾਹਿਬਾਨ ਨੇ, ਉਹ ਬੜੇ ਸਮਝਦਾਰ ਨੇ, ਉਹ ਦੇਖ ਕੇ ਫੈਸਲਾ ਕੋਈ ਵੀ ਲੈਣਗੇ।
ਜ਼ਿਕਰ ਖਾਸ ਹੈ ਕਿ ਬੀਤੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਥੇਦਾਰਾਂ ਨੇ ਇੱਕ ਬੈਠਕ ਕੀਤੀ, ਜਿਸ ਤੋਂ ਬਾਅਦ ਬਾਗੀ ਧੜੇ ਦੇ ਮਾਫੀਨਾਮੇ ਤੇ ਚਰਚਾ ਕਰਦਿਆਂ ਹੋਇਆਂ Sukhbir Badal ਨੂੰ ਜਵਾਬ ਦੇਣ ਵਾਸਤੇ ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ ਹੈ। ਵੇਖਣਾ ਹੋਵੇਗਾ ਪੰਦਰਾਂ ਦਿਨਾਂ ਦੇ ਵਿੱਚ ਵਿੱਚ Sukhbir Badal ਅਕਾਲ ਤਖਤ ਅੱਗੇ ਕੀ ਜਵਾਬ ਦਿੰਦੇ ਨੇ।
ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਨੇ ਸ੍ਰੀ ਅਕਾਲ ਤਖਤ ਦੇ ਵੱਲੋਂ Sukhbir Badal ਨੂੰ ਤਲਬ ਕੀਤੇ ਜਾਣ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਗਿਆਨੀ ਕੇਵਲ ਸਿੰਘ ਦਾ ਕਹਿਣਾ ਹੈ ਕਿ ਹੁਣ Sukhbir Badal ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਕੇਵਲ ਸਿੰਘ ਨੇ ਬਾਗੀ ਧੜੇ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਹੈ ਕਿ ਜਿਸ ਵੇਲੇ Sukhbir Badal ਦੇ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਸੀ, ਬਾਗੀ ਧੜਾ ਉਦੋਂ ਕਿਉਂ ਨਹੀਂ ਬੋਲਿਆ? ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਹੁਣ ਨਵੇਂ ਲੋਕਾਂ ਨੂੰ ਪਾਰਟੀ ਦੇ ਵਿੱਚ ਆਉਣ ਦੀ ਜ਼ਰੂਰਤ ਹੈ। ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Badal ਨੂੰ ਸ੍ਰੀ ਅਕਾਲ ਤਖਤ ਵੱਲੋਂ ਤਲਬ ਕੀਤਾ ਗਿਆ ਹੈ, ਜਿਸ ਉੱਤੇ ਟਿੱਪਣੀ ਕਰਦਿਆਂ ਹੋਇਆਂ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਨੇ ਕਿਹਾ ਕਿ Sukhbir Badal ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਤੇ Akali Dal ਦੇ ਵਿੱਚ ਹੁਣ ਨਵੇਂ ਚਿਹਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ।
ਅਸਲੀ ਅਕਾਲੀ ਸ਼੍ਰੋਮਣੀ Akali Dal ਬਹੁਤ ਸਮਾਂ ਪਹਿਲਾਂ ਅਸੀਂ ਮਾਰ ਬੈਠੇ ਹੋਏ ਹਾਂ। ਹੁਣ ਤੇ ਧੜਿਆਂ ਦਾ ਦਲ ਹੈ, ਉਸ ਧੜਿਆਂ ਦੇ ਦਲ ਵਿੱਚੋਂ ਇੱਕ ਬਾਦਲ ਦਲ ਹੈ ਜਿਹੜਾ ਵੱਡਾ ਧੜਾ ਹੋਣ ਕਰਕੇ ਸੱਤਾ 'ਤੇ ਵੀ ਰਿਹਾ ਔਰ ਉਸਨੇ ਬੈਠ ਕੇ ਕੌਮ ਦੇ ਸਿਧਾਂਤਾਂ ਦੇ ਨਾਲ ਜਿਸ ਤਰ੍ਹਾਂ ਦਾ ਲਗਾਤਾਰ ਖਿਲਵਾੜ ਕੀਤਾ ਹੈ, ਕੌਮ ਦੀਆਂ ਭਾਵਨਾ ਨੂੰ ਲਤਾੜਿਆ, ਦੱਬਿਆ, ਅਤੇ ਜਿਹਨੂੰ ਉਹ ਸਾਡੇ ਸਾਹਮਣੇ ਕੌਮ ਦੀ ਪੀੜਾ ਦਾ ਹਿੱਸਾ ਹੈ। ਜਿਹੜਾ ਵਰਤਾਰਾ ਹੁਣ ਵਾਪਰ ਰਿਹਾ, ਉਸੇ ਧੜੇ ਦੇ ਕੁਝ ਲੋਕ ਆਪਣੇ ਆਪੇ ਨੂੰ ਅੱਜ ਗੁਨਾਹਗਾਰ ਦੇ ਤੌਰ 'ਤੇ ਅਕਾਲ ਤਖਤ 'ਤੇ ਜਾ ਕੇ ਪੇਸ਼ ਕਰਦੇ ਨੇ, ਉੱਥੇ ਮੁਆਫੀਨਾਮਾ ਦਿੰਦੇ ਨੇ ਅਤੇ ਉਸ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਅਸਤੀਫਾ ਮੰਗਦੇ ਨੇ ਜਾਂ ਆਪਣੀ ਨਾਰਾਜ਼ਗੀ ਪ੍ਰਗਟ ਕਰਦੇ ਨੇ। ਇਹ ਜੋ ਇਹ ਕਿਉਂ ਇਹਨਾਂ ਪੰਥ ਦਾ ਦਰਦ ਨਹੀਂ ਹੈਗਾ, ਅੱਜ ਹੀ ਕਿਉਂ ਜਾ ਰਹੇ ਨੇ? ਜੋ ਗਲਤ ਹੋਇਆ, ਜਿਹੜਾ ਤੁਸੀਂ ਉੱਥੇ ਜਾ ਕੇ ਆਪਣੇ ਮਾਫੀਨਾਮੇ 'ਚ ਦੋਸ਼ ਕਬੂਲਦੇ ਹੋ, ਅਤੇ ਉਹ ਦੋਸ਼ ਤਾਂ ਸਾਰਿਆਂ ਦੇ ਸਾਂਝੇ ਨੇ, ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਅੱਜ ਬੋਲ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਇਸ ਲਈ ਅੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਉਹਨਾਂ ਦੇ ਮਾਫੀਨਾਮੇ ਵਿੱਚੋਂ ਲੈ ਕੇ ਲਾਏ ਦੋਸ਼ਾਂ ਨੂੰ ਲੈ ਕੇ ਜਦੋਂ ਸੁਖਬੀਰ ਸਿੰਘ ਨੂੰ ਤਲਬ ਕੀਤਾ ਗਿਆ ਤਾਂ ਉਹਨੂੰ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਇਹਦਾ ਮਤਲਬ ਹੈ ਕਿ ਉਹ ਦੋਸ਼ੀ ਹੈ ਅਤੇ ਉਹਦੇ ਦੋ ਬਿਲਕੁਲ ਅਸੀਂ ਆਪ ਕਹਿੰਦੇ, ਅਸੀਂ ਪੰਦਰਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਸੌਦਾ ਸਾਧ ਵਾਲਾ ਮਸਲਾ, ਬੇਅਦਬੀ ਦਾ ਮਸਲਾ, ਜਿਸ ਤਰ੍ਹਾਂ ਇਹਨਾਂ ਨੇ ਉਹਨੂੰ ਲੈਣਾ ਚਾਹੀਦਾ ਸੀ ਨਹੀਂ ਲਿਆ, ਜਿਵੇਂ ਸਿੱਖ ਸੰਗਤ ਨੂੰ ਇਹਨਾਂ ਨੇ ਨਿਰਾਸ਼ ਕੀਤਾ, ਉੱਤੇ ਬ ਬਰਗਾੜੀ 'ਚ ਕਤਲ ਹੋਏ, ਇਹ ਸਾਰੇ ਇਹਨੇ ਦੋਸ਼ੀ ਨੇ ਲੋਕ, ਪੰਥ ਦੇ ਦੋਸ਼ੀ ਨੇ। ਸੁਖਬੀਰ ਸਿੰਘ ਬਾਦਲ ਕੁਰਸੀ 'ਤੇ ਬੈਠਣ ਦਾ ਕਦਾਚਿਤ ਹੱਕਦਾਰ ਨਹੀਂ ਹੈ, ਉਹਨਾਂ ਬਿਲਕੁਲ ਪਾਸੇ ਹੋ ਜਾਣਾ ਚਾਹੀਦਾ। ਅੱਜ ਅਸੀਂ ਤਾਂ ਚਾਹਾਂਗੇ ਕਿ ਜਥੇਦਾਰ ਜੀ ਨੂੰ ਇਹਨਾਂ ਸਾਰੀ ਲੀਡਰਸ਼ਿਪ ਨੂੰ ਰੱਦ ਕਰ ਦੇਣਾ ਚਾਹੀਦਾ। ਜਿਹੜੇ ਆ ਦੋ ਦੋਸ਼ ਆਪਣ ਸ਼ਿਕਾਇਤ ਲੈ ਕੇ ਗਏ ਨੇ, ਆਪਣੇ ਨੂੰ ਮਾਫੀਨਾਮਾ ਲੈ ਕੇ ਗਏ ਨੇ, ਦੂਜੇ ਨੂੰ ਵੀ ਨਵੀਂ ਲੀਡਰਸ਼ਿਪ ਲੱਭਣੀ ਚਾਹੀਦੀ ਹੈ ਨੌਜਵਾਨਾਂ ਵਿੱਚੋਂ, ਜਿਹਦਾ ਕੋਈ ਧੜਾ ਨਾ ਹੋਵੇ, ਜਿਹੜਾ ਪੰਥ ਦੀ ਆਵਾਜ਼ ਨੂੰ ਸਮਝ ਸਕਦਾ ਹੋਵੇ। ਇਸ ਲੀਡਰ ਵਿੱਚ ਵਿੱਚ ਸ਼੍ਰੋਮਣੀ Akali Dal ਦਾ ਹਾਣ ਦਾ ਕੋਈ ਬੰਦਾ ਨਹੀਂ ਹੈ। ਕੌਮ ਤੋਂ ਰੱਦ ਕੀਤੇ ਹੋਏ ਲੋਕਾਂ ਨੂੰ ਅੱਜ ਸ਼੍ਰੋਮਣੀ Akali Dal ਦੇ ਉਹ ਸਰਪ੍ਰਸਤੀ ਕਰਨ ਦਾ ਜਾਂ ਮਾਣ ਮੱਤੇ ਮੈਂਬਰ ਹੋਣ ਦਾ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ। ਇਹ ਮੌਕਾ ਆ ਗਿਆ ਕਿ ਇਹਨਾਂ ਸਭ ਨੂੰ ਘਰਾਂ 'ਚ ਬਹਿ ਜਾਣਾ ਚਾਹੀਦਾ ਅਤੇ ਨਵੀਂ ਸਾਡੀ ਆਗੂਆਂ ਦੀ ਜਮਾਤ ਜਿਹੜੀ ਹੈ ਜਿਹਤੇ ਮਾਣ ਕੀ ਕਰ ਕੀਤਾ ਜਾ ਸਕੇ, ਜਿਹਦੇ ਜਿਹੜੇ ਕੌਮ ਨੂੰ ਸਮਝਦੇ ਹੋਣ, ਵਰਤਮਾਨ ਸਮੇਂ ਦੀਆਂ ਦੁਸ਼ਵਾਰੀਆਂ ਨੂੰ ਸਮਝ ਕੇ ਕੌਮ ਦੇ ਵੱਡੇ ਦਰਜੇ ਤੱਕ ਜਾਣ ਦੇ ਲਈ ਕੌਮ ਦੀਆਂ ਮੰਗਾਂ ਨੂੰ ਅੱਗੇ ਰੱਖ ਕੇ ਕੰਮ ਕਰ ਸਕਣ।
ਹੁਣ ਵੇਖਣਯੋਗ ਹੋਵੇਗਾ ਕਿ Sukhbir Badal ਕਿਸ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਪੇਸ਼ ਹੁੰਦੇ ਨੇ। ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਦੇ ਮਾਮਲੇ ਦੇ ਵਿੱਚ ਹਾਈ ਕੋਰਟ 'ਚ ਐਫਐਸਐਲ ਨੇ ਇੱਕ ਰਿਪੋਰਟ ਪੇਸ਼ ਕੀਤੀ ਸੀ, ਜਿਸ 'ਚ ਕਿਹਾ ਗਿਆ ਸੀ ਕਿ ਮੌਤ ਸ਼ਾਰਟ ਗਨ ਦੇ ਵਿੱਚੋਂ ਨਿਕਲੀ ਗੋਲੀ ਲੱਗਣ ਦੇ ਕਾਰਨ ਹੋਈ ਹੈ। ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਹੈ ਕਿ ਹਰਿਆਣਾ ਸਰਕਾਰ ਦੇ ਅਧਿਕਾਰੀਆਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਨੂੰ ਕੋਈ ਉਮੀਦ ਨਹੀਂ ਕਿ ਹਰਿਆਣਾ ਸਰਕਾਰ ਉਹਨਾਂ ਦੇ ਨਾਲ ਨਿਆਂ ਕਰੇਗੀ। ਨਾਲ ਹੀ ਉਹਨਾਂ ਨੇ ਹਰਿਆਣਾ ਸਰਕਾਰ ਦੇ ਇਸ ਮਾਮਲੇ ਦੇ ਵਿੱਚ ਆਲੋਚਨਾ ਕੀਤੀ ਹੈ ਤੇ ਉਹਨਾਂ ਕਿਹਾ ਹੈ ਕਿ ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਵੱਲੋਂ ਆਰੰਭੀ ਗਈ ਇਸ ਜਾਂਚ ਦੇ ਮਾਮਲੇ ਦੇ ਵਿੱਚ ਜਾਂਚ ਨੂੰ ਰੋਕਣ ਵਾਸਤੇ ਸੁਪਰੀਮ ਕੋਰਟ ਦਾ ਰੁਖ ਇਖਤਿਆਰ ਕੀਤਾ ਸੀ, ਤਾਂ ਕਿਸਾਨ ਕਿਵੇਂ ਉਮੀਦ ਕਰ ਸਕਦੇ ਨੇ ਕਿ ਉਹਨਾਂ ਨੂੰ ਨਿਆਂ ਮਿਲੇਗਾ? ਕਿਸਾਨ ਸ਼ੁਭਕਰਨ ਦੀ ਮੌਤ ਦੇ ਮਾਮਲੇ 'ਚ ਬਣਾਈ ਗਈ ਸਪੈਸ਼ਲ ਟਾਸਕ ਫੋਰਸ ਨੂੰ ਕਿਸਾਨਾਂ ਨੇ ਰੱਦ ਕਰ ਦਿੱਤਾ ਹੈ। ਸ਼ੁਭਕਰਨ ਦੇ ਮਾਮਲੇ ਤੇ ਬੋਲਦਿਆਂ ਹੋਇਆਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਹਾਈ ਕੋਰਟ ਵੱਲੋਂ ਹਰਿਆਣਾ ਦੇ ਹੀ ਪੁਲਿਸ ਅਧਿਕਾਰੀ ਨੂੰ ਮਾਮਲੇ ਦੀ ਜਾਂਚ ਸੌਂਪ ਦਿੱਤੀ ਗਈ, ਉਹਨਾਂ ਨੂੰ ਨਿਆਂ ਦੀ ਕੋਈ ਉਮੀਦ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਪਹਿਲਾਂ ਜਦੋਂ ਹਾਈ ਕੋਰਟ ਵੱਲੋਂ ਸੇਵਾ ਮੁਕਤ ਜੱਜ ਦੀ ਅਗਵਾਈ ਵਿੱਚ ਜਾਂਚ ਕਰਾਉਣ ਦਾ ਹੁਕਮ ਦਿੱਤਾ ਗਿਆ ਸੀ, ਤਾਂ ਹਰਿਆਣਾ ਸਰਕਾਰ ਨੇ ਸੁਪਰੀਮ ਕੋਰਟ ਜਾ ਕੇ ਜਾਂਚ ਰੋਕਣ ਦੀ ਅਪੀਲ ਕੀਤੀ ਸੀ। ਹਰਿਆਣਾ ਸਰਕਾਰ ਨੇ ਕਿਹਾ ਸੀ ਕਿ ਜਾਂਚ ਨਾਲ ਪੁਲਿਸ ਦਾ ਮਨੋਬਲ ਟੁੱਟੇਗਾ ਤੇ ਪੁਲਿਸ ਅੱਗੇ ਤੋਂ ਫਾਇਰਿੰਗ ਕਰਨ ਤੋਂ ਗੁਰੇਜ਼ ਕਰੇਗੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਇਸ ਉੱਤੇ ਕਈ ਤਰ੍ਹਾਂ ਦੇ ਸਵਾਲ ਵੀ ਚੁੱਕੇ ਨੇ।
जिस समय Punjab and Haryana high court की तरफ से एक रिटायर जज की अगुवाई में एक कमीशन बनाया गया था, उस समय हरियाणा गवर्नमेंट सुप्रीम कोर्ट गई है। वहां जाकर उन्होंने जो बात कही है वो बड़ी समझने वाली है। वहां पे ये कहा है कि इस जांच को रोका जाए, अगर ऐसी जांच होगी तो फिर पुलिस का जो मनोबल है वो गिरेगा। सेकंड बात, उस उन्होंने ये बात कही, बड़ी डेंजरस बात है। उन्होंने ये कहा कि अगर ऐसी इन्वेस्टिगेशन होती है तो फिर आगे से पुलिस किसी तरह की फायरिंग करने से हिचकिचाएगी। इसका मतलब क्लियर हो गया कि फायरिंग भी उन्होंने की, हमारे किसान जख्मी किए, हमारा एक किसान शहीद किया, लेकिन उसकी इन्वेस्टिगेशन भी ना हो पाए ठीक ढंग से, उसके लिए वहाँ तक गए। इसका मतलब क्लियर है कि अपने अधिकारियों के ऊपर शेल्टर करने का पूरा प्रयास किया, शेल्टर देने का हरियाणा गवर्नमेंट की तरफ से। अगर ऐसा है तो फिर उसी हरियाणा गवर्नमेंट के किसी अधिकारी को इन्वेस्टिगेशन देना तो ये समझ में नहीं आ रहा कि कैसे हो रहा है। वहाँ से इंसाफ मिलने की उम्मीद नहीं बचती हमारे लोगों को। हमारा हमारी अपील है, हमारा निवेदन है कि माननीय हाई कोर्ट इस बात के ऊपर पुनः विचार करे। उन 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 लोगों को वो इन्वेस्टिगेशन देना उचित नहीं है।
ਜ਼ਿਕਰਯੋਗ ਹੈ ਕਿ ਹਾਈ ਕੋਰਟ ਦੇ ਵਿੱਚ ਐਫਐਸਐਲ ਦੀ ਰਿਪੋਰਟ ਨੇ ਇਹ ਖੁਲਾਸਾ ਕੀਤਾ ਸੀ ਕਿ ਸ਼ੁਭਕਰਨ ਦੀ ਮੌਤ ਸ਼ਾਰਟ ਗਨ ਤੋਂ ਨਿਕਲੀ ਗੋਲੀ ਲੱਗਣ ਦੇ ਨਾਲ ਹੋਈ ਹੈ ਤੇ ਸ਼ਾਰਟ ਗਨ ਦੀ ਵਰਤੋਂ ਪੁਲਿਸ ਦੇ ਵੱਲੋਂ ਨਹੀਂ ਕੀਤੀ ਜਾਂਦੀ। ਇਸ ਉੱਤੇ ਹਾਈ ਕੋਰਟ ਵੱਲੋਂ ਜਾਂਚ ਆਰੰਭੀ ਗਈ ਸੀ। ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਪ੍ਰੋਜੈਕਟਾਂ ਦੇ ਖਾਤਮੇ ਨੂੰ ਲੈ ਕੇ ਭਾਜਪਾ ਦੇ ਆਗੂ ਵਿਜੇ ਸਾਂਪਲਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆੜੇ ਹੱਥੀਂ ਲਿਆ ਹੈ। ਉਹਨਾਂ ਕਿਹਾ ਹੈ ਕਿ ਬੀਤੇ ਦਿਨ ਨਿਤਿਨ ਗਡਕਰੀ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਮੀਟਿੰਗ ਦੇ ਵਿੱਚ ਸ਼ਿਰਕਤ ਨਹੀਂ ਕੀਤੀ। ਪੰਜਾਬ ਦੇ ਵਿੱਚ ਜੋ ਵੀ ਪ੍ਰੋਜੈਕਟ ਹੋ ਰਹੇ ਨੇ, ਪੰਜਾਬ ਸਰਕਾਰ ਉਹਨਾਂ ਪ੍ਰੋਜੈਕਟਾਂ ਨੂੰ ਰੱਦ ਕਰਨ ਵਾਸਤੇ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੀ ਹੈ ਤੇ ਇਹਨਾਂ ਪ੍ਰੋਜੈਕਟਾਂ ਦੇ ਰਾਹ ਵਿੱਚ ਇੱਕ ਅੜਿੱਕਾ ਬਣ ਰਹੀ ਹੈ। ਬੀਤੇ ਦਿਨ ਕੇਂਦਰੀ ਸੜਕੀ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਵਿਚਲੇ ਕੌਮੀ ਮਾਰਗਾਂ ਨੂੰ ਲੈ ਕੇ ਸਮੀਖਿਆ ਮੀਟਿੰਗ ਕੀਤੀ। ਇਸ ਮੀਟਿੰਗ ਵਿੱਚ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਵੀ ਪਹੁੰਚੇ ਹੋਏ ਸਨ। ਨਿਤਿਨ ਗਡਕਰੀ ਨੇ ਪੰਜਾਬ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਕੌਮੀ ਮਾਰਗਾਂ ਲਈ ਗ੍ਰਹਿਣ ਕੀਤੀਆਂ ਗਈਆਂ ਜ਼ਮੀਨਾਂ ਦੇ ਕਬਜ਼ੇ ਨਾ ਦਵਾਏ ਗਏ ਤਾਂ ਪੰਜਾਬ ਲਈ ਨਵੇਂ ਕੌਮੀ ਮਾਰਗਾਂ ਦੇ ਪ੍ਰੋਜੈਕਟ ਅਲਾਟ ਨਹੀਂ ਕੀਤੇ ਜਾਣਗੇ। ਇਸ ਉੱਤੇ ਵਿਜੇ ਸਾਂਪਲਾ ਨੇ ਵੀ ਟਿੱਪਣੀ ਕੀਤੀ ਹੈ। ਵਿਜੇ ਸਾਂਪਲਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਇਹਨਾਂ ਪ੍ਰੋਜੈਕਟਾਂ ਦੇ ਵਿੱਚ ਅੜਿੱਕਾ ਬਣ ਰਹੀ ਹੈ।
ਕੱਲ ਨਿਤਿਨ ਗਡਕਰੀ ਜੀ ਨੇ ਇੱਕ ਮੀਟਿੰਗ ਕੀਤੀ ਸੀ ਨੈਸ਼ਨਲ ਹਾਈਵੇ, ਪੰਜਾਬ ਦੀਆਂ ਨੈਸ਼ਨਲ ਹਾਈਵੇ ਦੀਆਂ ਸੜਕਾਂ ਨੂੰ ਲੈ ਕੇ ਕਿ ਵੀ ਇਹ ਪੰਜਾਬ ਸਰਕਾਰ ਜਿਹੜੀ ਹੈ ਗੰਭੀਰਤਾ ਨਹੀਂ ਦਿਖਾਈ ਦੇ ਰਹੀ। ਪੰਜਾਬ ਸਰਕਾਰ ਜਿਹੜੀ ਕੰਮ ਕਰਨ ਦੀ ਬਜਾਏ ਕਿਸੇ ਹੋਰ ਹੀ ਪਾਸੇ ਇੱਧਰ ਉੱਧਰ ਲੱਗੀ ਹੈ। ਔਰ ਉਹਨਾਂ 'ਚ ਕੱਲ ਭਗਵੰਤ ਮਾਨ ਜੀ ਨੇ ਆਉਣਾ ਸੀ, ਔਰ ਭਗਵੰਤ ਮਾਨ ਜੀ ਉਹਦੇ 'ਚ ਨਾ ਆ ਕੇ ਉਹਨਾਂ ਨੇ ਆਪਣਾ ਪੀਡਬਲਯੂਡੀ ਮੰਤਰੀ ਭੇਜ ਦਿੱਤਾ, ਔਰ ਉਹ ਵੀ ਅਧੂਰੀ ਅੱਧੀ ਅਧੂਰੀ ਜਾਣਕਾਰੀ ਦੇ ਨਾਲ। ਔਰ ਇਸ ਤੋਂ ਬਾਅਦ ਕਿਉਂਕਿ ਮਾਨਯੋਗ ਨਿਤਿਨ ਗਡਕਰੀ ਜੀ ਨੂੰ ਸਖਤੀ ਨਾਲ ਕਹਿਣਾ ਪਿਆ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਅਗਰ ਇਸੇ ਤਰ੍ਹਾਂ ਹੀ ਉਹ ਅੱਗੇ ਕੰਮ ਨਹੀਂ ਕਰ ਪਾਊਗੀ ਤਾਂ ਮੈਂ ਜਿਹੜੀ ਇਹ ਪ੍ਰੋਜੈਕਟ ਬੰਦ ਕਰ ਦਿਆਂਗਾ। ਔਰ ਉਹਨਾਂ ਨੇ ਇਹ ਕਿਹਾ ਕਿ ਦੋ ਮਹੀਨੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਆਪਣੀ ਜਿਹੜੀ ਹੈ ਇਹ ਸਾਰੇ ਪੂਰੀਆਂ ਕਰਕੇ ਸੜਕਾਂ ਜਿਹੜੀਆਂ ਉਹਨਾਂ ਦੀ ਲੈਂਡ ਐਕੁਜੀਸ਼ਨ, ਉਹਨਾਂ ਦੀ ਫੋਰੈਸਟ ਕਲੀਅਰੈਂਸ ਜਿਹੜੀ ਪੰਜਾਬ ਨੇ ਦੇਣੀ ਹੈ, ਉਸ ਤੋਂ ਇਲਾਵਾ ਬਾਕੀ ਜਿਹੜੀ ਮਾਈਨਿੰਗ ਦੀਆਂ ਪ੍ਰੋਬਲਮਾਂ ਉਹ ਸਾਰੀਆਂ ਨੂੰ ਜਿਹੜਾ ਉਹ ਹੈਂਡਲ ਕਰਨ। ਇਹ ਸਾਰੀਆਂ ਚੀਜ਼ਾਂ ਇਹਦੇ 'ਚ ਮੈਂ ਜੇ ਅਗਰ ਦੱਸਾਂ ਕਿ ਵੀ ਇਹ ਮੁੱਖ ਰੂਪ ਦੇ ਵਿੱਚ ਕਿ ਜਿਹੜੀ ਇੱਕ ਡਾਕਾ ਐਕਸਪ੍ਰੈਸ ਹਾਈ ਜਿਹੜਾ ਸੁਪਰ ਹਾਈਵੇ ਐਕਸਪ੍ਰੈਸ ਸੁਪਰ ਬਣ ਰਿਹਾ ਸੀ, ਜਿਹੜਾ ਕਿ ਤਰਨਤਾਰਨ ਤੋਂ ਅੰਮ੍ਰਿਤਸਰ ਦੇ ਵਿਚਲਾ ਹਿੱਸਾ ਆ, ਜਿਹੜਾ ਕਿ ਆਪਣੇ ਜੰਮੂ ਕਸ਼ਮੀਰ ਤੱਕ ਜਾਣਾ ਸੀ ਇੱਧਰੋਂ, ਉਸ ਦੇ ਵਿੱਚ ਤੀਹ ਕਿਲੋਮੀਟਰ ਦੀ ਜਿਹੜੀ ਉਹ ਸੜਕ ਸੀਗੀ, ਜਿਹੜੀ ਕਿ ਚੌਦਾਂ ਸੌ ਅਠਤਾਲੀ ਪੁਆਇੰਟ ਅਠਾਸੀ ਕਰੋੜ ਰੁਪਏ ਦੀ ਸੀ, ਔਰ ਇਹਦੀ ਲੈਂਡ ਐਕੁਜੀਸ਼ਨ ਦੇ ਲਈ ਵੀ ਸੱਤ ਸੌ ਤਿਰਾਸੀ ਕਰੋੜ ਰੁਪਏ ਜਿਹੜਾ ਪੁਆਇੰਟ ਅਠੱਤਰ ਜਿਹੜਾ ਦਿੱਤਾ ਗਿਆ ਸੀ। ਔਰ ਇਹਦੀ ਜਿਹੜੀ ਆ ਲੈਂਡ ਐਕੁਜੀਸ਼ਨ ਹਾਲੇ ਤੱਕ, ਕਿਉਂਕਿ ਇਹ ਦੋ ਹਜ਼ਾਰ ਇੱਕੀ ਦਾ ਪ੍ਰੋਜੈਕਟ ਹੈ, ਔਰ ਇਸ ਕਰਕੇ ਹਾਲੇ ਤੱਕ ਜਿਹੜਾ ਇਹਦੇ ਚ ਸੱਠ ਪਰਸੈਂਟ ਜਿਹੜਾ ਹਾਲੇ ਲੈਂਡ ਐਕਵਾਇਰ ਕੀਤੀ ਗਈ ਆ, ਔਰ ਇਹ ਔਰ ਉਹ ਵੀ ਜਿਹੜੀ ਆ ਹੈਂਡ ਓਵਰ ਨਹੀਂ ਕੀਤੀ ਗਈ ਹਾਲੇ ਤੱਕ, ਯਾਨੀ ਇਹ ਡਿਲੇ ਜਿਹੜੀ ਹੈ ਹੈਂਡਲਿੰਗ ਓਵਰ ਜਿਹੜੀ ਹੈਗੀ ਆ, ਔਰ ਨਾਲ ਨਾਲ ਜਿਹੜੇ ਕਿਸਾਨਾਂ ਦੇ ਜਿਹੜੇ ਫਾਰਮਰ ਦਾ ਅੰਦੋਲਨ ਉਹਦੇ ਚ ਅਫੈਕਟਡ ਸੀ, ਔਰ ਤੀਸਰਾ ਜਿਹੜਾ ਸੀ ਕਿ ਫੋਰੈਸਟ ਦੀ ਜਿਹੜੀ ਆ ਕਲੀਅਰੈਂਸ ਜਿਹੜੀ ਆ ਉਹ ਫਾਈਲਾਂ ਇੱਕ ਸਾਈਡ ਤੇ ਪਈਆਂ, ਉਹਦੇ ਤੇ ਫੋਰੈਸਟ ਡਿਪਾਰਟਮੈਂਟ ਕੰਮ ਹੀ ਨਹੀਂ ਕਰ ਰਿਹਾ, ਲੰਬੇ ਸਮੇਂ ਤੋਂ ਪਈਆਂ, ਉਹਦੇ ਤੇ ਕੰਮ ਨਾ ਕਰਕੇ ਉਹ ਡਿਲੇ ਜਾਣ ਬੁੱਝ ਕੇ ਕੀਤਾ ਜਾ ਰਿਹਾ।
ਕਾਬਿਲੇ ਗੌਰ ਹੈ ਕਿ ਪੰਜਾਬ ਵਿੱਚ ਕਰੀਬ ਬਵੰਜਾ ਹਜ਼ਾਰ ਕਰੋੜ ਰੁਪਏ ਦੇ ਪੰਦਰਾਂ ਸੌ ਕਿਲੋਮੀਟਰ ਦੇ ਕੌਮੀ ਮਾਰਗਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਅਤੇ ਪੰਜਾਬ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਉਹ ਦੋ ਮਹੀਨੇ ਦੇ ਅੰਦਰ ਸਭ ਅੜਿੱਕੇ ਦੂਰ ਕਰ ਦੇਣਗੇ ਅਤੇ ਜਿਨ੍ਹਾਂ ਅਧਿਕਾਰੀਆਂ ਦੀ ਬਦੌਲਤ ਦੇਰੀ ਹੋਈ ਹੈ, ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਟੋਰਾਂਟੋ ਦੇ ਵਿੱਚ ਦਿਲਜੀਤ ਦੋਸਾਂਝ ਦਾ ਇੱਕ ਸ਼ੋਅ ਹੋਇਆ ਤੇ ਉਹ ਸ਼ੋਅ ਸੋਲਡ ਆਊਟ ਰਿਹਾ। ਇਸੇ ਹੀ ਸ਼ੋਅ ਦੇ ਦੌਰਾਨ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦਿਲਜੀਤ ਦੋਸਾਂਝ ਦੇ ਨਾਲ ਮੁਲਾਕਾਤ ਕੀਤੀ ਤੇ ਉਸ ਤੋਂ ਬਾਅਦ ਇੱਕ ਟਵੀਟ ਸਾਂਝਾ ਕੀਤਾ, ਜਿਸ ਵਿੱਚ ਉਹਨਾਂ ਨੇ ਦਿਲਜੀਤ ਨੂੰ ਪੰਜਾਬ ਤੋਂ ਆਇਆ ਇੱਕ ਮੁੰਡਾ ਦੱਸਿਆ। ਇਸ ਉੱਤੇ ਮਨਜਿੰਦਰ ਸਿਰਸਾ ਨੇ ਆਪਣਾ ਪ੍ਰਤੀਕਰਮ ਦਿੱਤਾ ਸੀ ਤੇ ਮਨਜਿੰਦਰ ਸਿਰਸਾ ਦੇ ਪ੍ਰਤੀਕਰਮ ਤੋਂ ਬਾਅਦ Ravneet Bittu ਨੇ ਵੀ ਟਿੱਪਣੀ ਕੀਤੀ ਹੈ। ਟੋਰਾਂਟੋ ਦੇ ਰੋਜਰਸ ਸੈਂਟਰ ਵਿਖੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦਾ ਸ਼ੋਅ ਚੱਲ ਰਿਹਾ ਸੀ ਅਤੇ ਦਿਲਜੀਤ ਦੋਸਾਂਝ ਨਾਲ ਮੁਲਾਕਾਤ ਕਰਨ ਵਾਸਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਖੁਦ ਪਹੁੰਚੇ ਹੋਏ ਸਨ। ਜਸਟਿਨ ਟਰੂਡੋ ਨੇ ਦਿਲਜੀਤ ਦੇ ਨਾਲ ਅਚਨਚੇਤ ਇੱਕ ਮੁਲਾਕਾਤ ਕੀਤੀ ਅਤੇ ਤਸਵੀਰਾਂ ਵੀ ਖਿਚਾਈਆਂ। ਮੁੜ ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਗਈਆਂ, ਜਿਸ ਵਿੱਚ ਜਸਟਿਨ ਟਰੂਡੋ ਨੇ ਲਿਖਿਆ ਕਿ ਦਿਲਜੀਤ ਦੋਸਾਂਝ ਨੂੰ ਉਹਨਾਂ ਦੇ ਸ਼ੋਅ ਤੋਂ ਪਹਿਲਾਂ ਸ਼ੁਭਕਾਮਨਾਵਾਂ ਦੇਣ ਲਈ ਰੋਜਰਸ ਸੈਂਟਰ ਗਿਆ। ਕੈਨੇਡਾ ਇੱਕ ਮਹਾਨ ਦੇਸ਼ ਹੈ, ਜਿੱਥੇ ਪੰਜਾਬ ਦਾ ਇੱਕ ਮੁੰਡਾ ਇਤਿਹਾਸ ਰਚ ਸਕਦਾ ਹੈ ਅਤੇ ਸਟੇਡੀਅਮ ਸੋਲਡ ਆਊਟ ਕਰ ਸਕਦਾ ਹੈ। ਜਿਸ ਤੋਂ ਬਾਅਦ ਭਾਜਪਾ ਦੇ ਸਿੱਖ ਆਗੂ ਮਨਜਿੰਦਰ ਸਿਰਸਾ ਨੇ ਇਸ ਉੱਤੇ ਪ੍ਰਤੀਕਰਮ ਦਿੱਤਾ ਤੇ ਉਹਨਾਂ ਕਿਹਾ ਕਿ ਜਸਟਿਨ ਟਰੂਡੋ ਵੱਲੋਂ ਪੰਜਾਬ ਸ਼ਬਦ ਦੀ ਵਰਤੋਂ ਕਰਨਾ ਸਹੀ ਨਹੀਂ ਸੀ, ਬਲਕਿ ਉਹਨਾਂ ਨੂੰ ਭਾਰਤ ਸ਼ਬਦ ਦਾ ਇਸਤੇਮਾਲ ਕਰਨਾ ਚਾਹੀਦਾ ਸੀ।
कल जो हमने दिलजीत दोसांझ का कंसर्ट देखा, वो अद्भुत नज़ारा था, वो अतुल्य था।
ऐसा कभी किसी ने पहले नहीं देखा। और वहां पहुंचकर वहां के प्रधानमंत्री जस्टिन ट्रूडो ने जिस तरह से उनके साथ खड़े होकर फोटो डालकर ट्वीट की, वो उससे भी बड़ा गौरवमय था। हमें बड़ा फक्र हुआ कि एक भारतीय, एक पंजाबी ने, अपने कलाकार ने अपनी पूरी दुनिया के अंदर ऐसी पैठ बनाई कि वहां के चुने प्रधानमंत्री आते हैं, उनके साथ खड़े होकर फोटो डालते हैं। छोटी बात नहीं थी। लेकिन जस्टिन ट्रूडो ने उसके बाद जो किया, मुझे उसका खेद है, दुख है। उन्होंने अपने अच्छे किए हुए काम को सब मिट्टी कर दिया, कूड़ा कर दिया उन्होंने। जब उन्होंने भारत के इस नौजवान के प्रति जब अपने भाव व्यक्त किए तो उन्होंने भारत का नाम, इंडिया का नाम लेना भी ठीक नहीं समझा। मुझे लगता है एक प्रधानमंत्री को ऐसा नहीं करना चाहिए। प्रधानमंत्री पद की बहुत बड़ी गरिमा होती है, उस गरिमा को उनको संभालना चाहिए था, उस गरिमा के मुताबिक उनको ट्वीट करना चाहिए था। मैं फिर कहना चाहता हूं, प्रधानमंत्री जस्टिन ट्रूडो ने बहुत अच्छा काम किया, मैं दलजीत दोसांझ को भी बधाई देता हूं, लेकिन उस काम के बाद जो ट्वीट किया है वो उनके उस काम को आईना दिखाता है, उसके विपरीत है और उनकी ये सोच अच्छी सोच नहीं है।
ਮਨਜਿੰਦਰ ਸਿਰਸਾ ਦੇ ਇਸ ਪ੍ਰਤੀਕਰਮ ਤੋਂ ਬਾਅਦ Ravneet Bittu ਨੇ ਟਿੱਪਣੀ ਕੀਤੀ ਏ। Ravneet Bittu ਦਾ ਕਹਿਣਾ ਹੈ ਕਿ ਚਲੋ ਪੰਜਾਬ ਵੀ ਭਾਰਤ ਦਾ ਹੀ ਹਿੱਸਾ ਹੁੰਦਾ ਹੈ, ਪਰ ਜਸਟਿਨ ਟਰੂਡੋ ਦੇ ਵੱਲੋਂ ਵੋਟਾਂ ਬਟੋਰਨ ਵਾਸਤੇ ਅਜਿਹੀ ਰਾਜਨੀਤੀ ਕੀਤੀ ਜਾ ਰਹੀ ਹੈ।
ਜਿਹੜਾ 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 ਪੰਜਾਬ ਆ, ਉਹ ਵੀ ਭਾਰਤ ਦਾ ਅੰਗ ਆ, ਇਹ 'ਚ ਇਹ 'ਚ ਤਾਂ ਕੋਈ ਇਹ 'ਚ ਤਾਂ ਕੋਈ ਗੱਲ ਹੈ ਨਹੀਂ। ਤੇ ਮੈਂ ਸਮਝਦਾ ਉਹ ਜਦੋਂ ਇਲੈਕਸ਼ਨ ਆ ਜਾਂਦੀ ਹੈ ਨਾ, ਉਹ ਜਸਟਿਨ ਟਰੂਡੋ ਸਾਹਿਬ ਕੋਈ ਨਾ ਕੋਈ ਜ਼ਰੂਰ ਪੰਜਾਬੀਆਂ ਦਾ ਫੰਡ, ਪੰਜਾਬੀਆਂ ਦੀਆਂ ਵੋਟਾਂ ਲੈਣ ਨੂੰ ਉਹ ਕੋਈ ਨਾ ਕੋਈ ਰਾਜਨੀਤੀ ਜ਼ਰੂਰ ਕਰਦੇ ਆ। ਇਹ ਇਹਦੇ ਪਿੱਛੇ ਰਾਜਨੀਤੀ ਆ ਉਹਨਾਂ ਦੀ, ਮੈਂ ਉਸ ਗੱਲ 'ਚ ਨਹੀਂ ਪੈਂਦਾ, ਪਰ ਹੈ ਪੋਲਿਟਿਕਸ ਇਹਦੇ ਪਿੱਛੇ।
ਜ਼ਿਕਰ ਖਾਸ ਹੈ ਕਿ ਜਸਟਿਨ ਟਰੂਡੋ ਨੇ ਦਿਲਜੀਤ ਦੋਸਾਂਝ ਦੀ ਤਾਰੀਫ ਕੀਤੀ ਅਤੇ ਸ਼ੋਅ ਦਾ ਹਿੱਸਾ ਬਣੇ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਭਾਜਪਾ ਵੱਲੋਂ ਅਲੱਗ ਤਰ੍ਹਾਂ ਦੀ ਹੀ ਟਿੱਪਣੀ ਕਰ ਦਿੱਤੀ ਗਈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।